G S production ਦੀ ਇੱਕ ਹੋਰ ਨਵੀਂ ਪੇਸ਼ਕਸ਼। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਸਤਿ ਸ਼੍ਰੀ ਅਕਾਲ ਗੁਰਚੇਤ ਸਿੰਘ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਜਿੱਥੇ ਤੱਕ ਗੁਰਚੇਤ ਸਿੰਘ ਜੀ ਮੈਂ ਦੇਖ ਪਾ ਰਿਹਾ, ਤੁਸੀਂ ਗੰਡੋਏ ਦੀ ਖਾਦ ਵਾਲਾ ਬੈੱਡ ਵੀ ਲਗਾਇਆ ਤੇ ਬੈੱਡ ਤੇ ਕਾਫੀ ਕਿੰਨੂ ਡਿੱਗੇ ਹੋਏ ਨੇ। ਜੇ ਆਪਾਂ ਉੱਤੇ ਝਾਤੀ ਮਾਰੀਏ ਤਾਂ ਆ ਕਿੰਨੂਆਂ ਨਾਲ ਭਰਿਆ ਰੁੱਖ ਹੈ ਜੀ। ਤੇ ਸੁਣਨ ਚ ਆਇਆ ਤੁਸੀਂ ਕਿੰਨੂ ਨਾਲ ਕੋਈ ਪ੍ਰੋਡਕਟ ਬਣਾ ਰਹੇ ਜੀ, ਦੱਸੋਗੇ ਸਰ ਸਾਨੂੰ ਕੀ ਪ੍ਰੋਡਕਟ ਬਣਾ ਰਹੇ ਜੀ?
ਇਹ ਜੀ ਆਪਣਾ ਪਹਿਲਾ ਜਿਹੜਾ ਪ੍ਰੋਸੈਸ ਆ ਜੀ, ਆਪਾਂ ਆਪਣੇ ਘਰ ਖਾਣ ਪੀਣ ਨੂੰ ਜਿਹੜਾ ਜੀ ਇਹ ਲਾਇਆ ਜੀ ਸਾਰਾ ਅਹ, ਜਿਹੜਾ ਬਾਗ ਆ।
ਹਾਂਜੀ।
ਇਹਦੇ 'ਚ ਆਪਣੇ ਕੋਲ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜੀ, ਪੰਦਰਾਂ ਸੋਲਾਂ ਵੈਰਾਈਟੀਆਂ ਜੀ ਅਲੱਗ-ਅਲੱਗ ਫਲਾਂ ਦੀਆਂ।
ਠੀਕ ਹੈ ਜੀ।
ਤੇ ਜਿਵੇਂ ਤੁਸੀਂ ਕਿੰਨੂ ਦੀ ਗੱਲ ਕੀਤੀ, ਇਹ ਜਿਹੜਾ ਕਿੰਨੂ ਆ ਜੀ, ਇਹ ਆਪਾਂ ਇੱਕ ਤਾਂ ਜਿੰਨਾ ਖਾਣ ਵਾਸਤੇ ਆਪਾਂ ਵਰਤਦੇ ਆ, ਉਸ ਤੋਂ ਇਲਾਵਾ ਇਹਦੇ ਤੋਂ ਆਪਾਂ ਕਰਦੇ ਆ ਜੀ ਬਾਇਓ ਐਨਜ਼ਾਈਮ ਤਿਆਰ।
ਠੀਕ ਹੈ ਜੀ।
ਬਾਇਓ ਐਨਜ਼ਾਈਮ ਜਿਹੜਾ ਜੀ ਉਹ ਆਪਣੇ ਘਰੇਲੂ ਉਤਪਾਦ ਬਣਾਉਣ ਦੇ ਵਿੱਚ ਉਹਦਾ ਬੜਾ ਵੱਡਾ ਜਿਹੜਾ ਅਹਿਮ ਰੋਲ ਆ, ਜਿਹੜੇ ਆਪਣੇ ਰਸੋਈ ਦੇ ਵਿੱਚ ਜਿਹੜੇ ਉਤਪਾਦ ਵਰਤੇ ਜਾਂਦੇ ਆ ਜੀ।
ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਜਿਹੜਾ ਬਾਇਓ ਐਨਜ਼ਾਈਮ ਆ ਜੀ, ਉਹ ਕਈ ਤਰ੍ਹਾਂ ਦੇ ਜਿਹੜੇ ਚਮੜੀ ਰੋਗਾਂ ਤੇ ਵੀ ਜਿਹੜਾ ਜੀ ਉਹ ਕੰਮ ਕਰਦਾ।
ਅੱਛਾ ਜੀ।
ਤੇ ਅਸੀਂ ਨਾਲ ਦੀ ਨਾਲ ਸਾਰਾ ਪ੍ਰੋਸੈਸ ਇਹ ਉਹਦੇ ਤੋਂ ਵੀ ਕਰ ਰਹੇ ਹਾਂ ਜੀ।
ਇਹ ਤੁਸੀਂ ਇਹਦੇ ਤੋਂ ਬਾਇਓ ਐਨਜ਼ਾਈਮ ਤਿਆਰ ਕਰਦੇ ਜੀ?
ਬਾਇਓ ਐਨਜ਼ਾਈਮ ਤਿਆਰ ਕਰਦੇ ਹਾਂ।
ਇਕੱਲੇ ਕਿੰਨੂਆਂ ਤੋਂ ਕਿ ਕੋਈ ਹੋਰ ਵੀ ਚੀਜ਼ ਆਪਾਂ ਯੂਜ਼ ਕਰਦੇ ਹਾਂ ਸਰ ਇਹਦੇ ਵਿੱਚ?
ਇਹਦੇ 'ਚ ਆਪਣੇ ਇੱਕ ਤੇ ਕਿੰਨੂ ਆ ਗਏ ਜੀ ਖੱਟੇ ਫਲਾਂ ਦੇ ਵਿੱਚ, ਤੇ ਦੂਸਰਾ ਜਿਵੇਂ ਆ ਨਿੰਬੂ ਆ ਗਿਆ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਨਿੰਬੂ ਵੀ ਅਸੀਂ ਇਹਦੇ ਵਿੱਚ ਵਰਤਦੇ ਹਾਂ।
ਠੀਕ ਹੈ ਜੀ।
ਤੇ ਇਹਦੇ 'ਚ ਆਪਾਂ ਮੌਸਮੀ ਵੀ ਵਰਤੀ ਜਾਂਦੀ ਆ ਜੀ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਜਿਹੜਾ ਕੋਈ ਵੀ ਹੋਰ ਖੱਟਾ ਫਲ ਜਿੰਨੇ ਵੀ ਆਉਂਦੇ ਆ ਜੀ, ਉਹ ਸਾਰੇ ਜਿਹੜੇ ਆ ਜੀ ਇਸ ਐਨਜ਼ਾਈਮ ਦੇ ਵਿੱਚ ਖੱਟੇ ਫਲਾਂ ਦੇ ਰੂਪ ਦੇ ਵਿੱਚ ਜਿਹੜਾ ਬਣਦਾ ਜੀ, ਉਹਦੇ 'ਚ ਵਰਤੇ ਜਾਂਦੇ ਆ ਜੀ।
ਤੁਸੀਂ ਐਨਜ਼ਾਈਮ ਬਣਾਉਣ ਤੋਂ ਬਾਅਦ ਉਹ ਐਨਜ਼ਾਈਮ ਕਿੱਥੇ ਯੂਜ਼ ਕਰਦੇ ਜੀ? ਕੋਈ ਉਤਪਾਦ ਵਗੈਰਾ ਬਣਾਉਂਦੇ ਸਰ ਐਨਜ਼ਾਈਮ ਤੋਂ ਤੁਸੀਂ?
ਇਹ ਜੀ ਅਸੀਂ ਆਪਣੇ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਅਸੀਂ ਆਪਣਾ ਇੱਕ ਤਾਂ ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਨਾ ਵੀ ਘਰਾਂ ਦੇ ਵਿੱਚ ਜਿਹੜਾ ਇਹ ਭਾ- ਬਰਤਨ ਸਾਫ਼ ਕਰਨ ਵਾਸਤੇ ਤੇ ਕੈਮੀਕਲ ਤੋਂ ਬਣੀਆਂ ਹੋਈਆਂ, ਮਤਲਬ ਆਪਾਂ ਜਿੰਨੇ ਵੀ ਉਤਪਾਦ ਵਰਤਦੇ ਹਾਂ, ਜਿਹੜੇ ਆਪਣਾ ਅਹ, ਪਾਣੀ ਨੂੰ, ਹਵਾ ਨੂੰ ਤੇ ਬਾਅਦ ਜਿਹੜਾ ਵਾਤਾਵਰਨ ਨੂੰ ਜਿਹੜਾ ਉਹ ਗੰਧਲਾ ਕਰ ਰਹੇ ਆ।
ਹਾਂਜੀ। ਠੀਕ, ਹਾਂਜੀ।
ਤੇ ਅਸੀਂ ਉਸ ਅਹ, ਉਸ ਕਨਸੈਪਟ ਨੂੰ ਮਤਲਬ ਲੈ ਕੇ ਅੱਗੇ ਚੱਲੇ ਆ ਵੀ ਆਪਾਂ ਕੁਛ ਕੁਝ ਇਦਾਂ ਦਾ ਤਿਆਰ ਕਰੀਏ ਜਿਹਦਾ ਕੱਚਾ ਜਿੰਨਾ ਮਾਲ ਆ ਉਹ ਆਪਣੇ ਖੇਤ ਦੇ ਵਿੱਚ ਹੀ ਉਪਲਬਧ ਹੋਵੇ, ਕਿਸਾਨ ਹੀ ਉਹ ਕੱਚਾ ਮਾਲ ਉਹਦਾ ਜਿਹੜਾ ਤਿਆਰ ਕਰੇ।
ਹਾਂਜੀ।
ਤੇ ਉਸ ਤੋਂ ਬਾਅਦ ਆਪਣੀ ਸੋਚ ਇਹ ਆ ਵੀ ਆਪਾਂ ਕੁਦਰਤ ਪੱਖੀ ਕੰਮ ਕਰੀਏ, ਜਿਹਦੇ ਨਾਲ ਆਪਾਂ ਆਪਣੀ ਧਰਤੀ, ਪਾਣੀ ਤੇ ਹਵਾ ਨੂੰ ਜਿਹੜਾ ਜੀ ਉਹ ਬਚਾ ਸਕੀਏ।
ਹਾਂਜੀ।
ਤੇ ਇਹ ਅਸੀਂ ਸਾਰਾ ਜਿਹੜਾ ਉਤਪਾਦ ਆ ਜੀ ਉਹ ਇਹਦੇ ਤੋਂ ਮਤਲਬ ਤਿਆਰ ਕਰਦੇ ਹਾਂ, ਜਿਵੇਂ ਆਪਣਾ ਹੋ ਗਿਆ ਜੀ ਬਰਤਨ ਸਾਫ਼ ਕਰਨ ਵਾਸਤੇ, ਉਸ ਤੋਂ ਬਾਅਦ ਕੱਪੜੇ ਧੋਣ ਲਈ, ਉਸ ਤੋਂ ਬਾਅਦ ਅਸੀਂ ਇਹਦੇ ਤੋਂ ਕਰਦੇ ਹਾਂ ਸ਼ੈਂਪੂ ਤਿਆਰ ਤੇ ਨਹਾਉਣ ਵਾਸਤੇ ਮਤਲਬ, ਤੇ ਫਰਸ਼ ਸਾਫ਼ ਕਰਨ ਦੇ ਲਈ ਵੀ ਇਹਦੇ ਤੋਂ ਜਿਹੜਾ ਜੀ ਅਨੇਕਾਂ ਜਿਹੜੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ ਜਿਹੜੀ ਸਾਨੂੰ ਘਰ ਦੇ ਵਿੱਚ ਲੋੜ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਪਰ ਅੱਜ ਅਸੀਂ ਜਿੰਨਾ ਵੀ ਆ ਉਹ ਸਾਰਾ ਕੈਮੀਕਲ ਲਿਆ ਕੇ ਧਰਤੀ ਦੀ ਕੁੱਖ ਦੇ ਵਿੱਚ ਸੁੱਟੀ ਜਾ ਰਹੇ ਹਾਂ ਤੇ ਧਰਤੀ ਨੂੰ ਵੀ ਬੰਜਰ ਕਰ ਰਹੇ ਹਾਂ ਤੇ ਸਾਡਾ ਜਿਹੜਾ ਪਾਣੀ ਆ ਉਹਨੂੰ ਵੀ ਅਸੀਂ ਖਰਾਬ ਕਰ ਰਹੇ ਹਾਂ।
ਹਾਂਜੀ।
ਸਰ, ਕਹਿਣ ਤੋਂ ਭਾਵ ਕਿ ਤੁਸੀਂ ਬਾਇਓ ਐਨਜ਼ਾਈਮ ਤੋਂ ਟੋਟਲ ਪ੍ਰੋਡਕਟ ਬਣਾ ਰਹੇ ਹੋ ਜੋ ਕਿ ਸਾਡੇ ਘਰਾਂ ਦੇ ਵਿੱਚ ਯੂਜ਼ ਹੁੰਦੇ ਨੇ।
ਟੋਟਲੀ ਹੈ ਜੀ। ਅਜੇ ਮਤਲਬ ਇਹਦੇ ਤੋਂ ਆਪਾਂ ਇੰਨੇ ਹੀ ਇੰਨੇ ਜ਼ਿਆਦਾ ਉਤਪਾਦ ਬਣਾ ਸਕਦੇ ਹਾਂ ਜਿਹੜੀ ਸਾਡੀ ਹਰ ਲੋੜ ਜਿਹੜੀ ਆ ਉਹ ਪੂਰੀ ਹੋ ਸਕਦੀ।
ਹਾਂਜੀ
ਮੈਂ ਤਾਂ ਤੁਹਾਨੂੰ ਅਜੇ ਦੋ ਚਾਰ ਉਤਪਾਦਾਂ ਪੰਜ ਦੀ ਗੱਲ ਕੀਤੀ ਆ, ਇਹਦੇ ਤੋਂ ਅਨੇਕਾਂ ਅਜਿਹੇ ਜਿਹੜੇ ਉਤਪਾਦ ਬਣਾਏ ਜਾ ਸਕਦੇ ਆ।
ਹਾਂਜੀ ਹਾਂਜੀ
ਕੁਝ ਇਦਾਂ ਇਹਦੇ ਤੋਂ ਇਦਾਂ ਦੇ ਉਤਪਾਦ ਤਿਆਰ ਕੀਤੇ ਆ ਜਿਹੜੀ ਤੁਹਾਡੇ ਸਿਹਤ ਨੂੰ ਵੀ ਤੰਦਰੁਸਤ ਜਿਹੜੇ ਰੱਖਣ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਆ। ਬਾਇਓ ਐਨਜ਼ਾਈਮ ਤੁਸੀਂ ਜੇ ਡੇਲੀ ਜੇ ਉਹਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰ ਲਓ ਨਾ, ਜੇ ਇਹਦੀ ਪੰਜ ਐਮ ਐਲ ਜੇ ਡੋਜ਼ ਰੋਜ਼ਾਨਾ ਪੀਣੀ ਸ਼ੁਰੂ ਕਰ ਦਿਓ ਤੇ ਤੁਹਾਡਾ ਜਿਹੜਾ ਉਹ ਸਰੀਰ ਦੇ ਕਈ ਤਰ੍ਹਾਂ ਦੇ ਜਿਹੜੇ ਜਿਹੜੇ ਰੋਗ ਆ ਉਹ ਕੱਟੇ ਜਾ ਸਕਦੇ ਆ।
ਹਾਂਜੀ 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 ਇਹ ਤਾਂ ਤੁਸੀਂ ਬੜੀ ਵਧੀਆ ਗੱਲ ਦੱਸੀ ਸਰ।
ਤੇ ਤੇ ਇਹਦੇ ਨਾਲ ਜੇ ਜਿਹਨੂੰ ਚਮੜੀ ਦਾ ਕੋਈ ਰੋਗ ਆ ਤੇ ਤੁਸੀਂ ਚਮੜੀ ਦੇ ਰੋਗਾਂ ਤੋਂ ਵੀ, ਜਿਵੇਂ ਖਾਰਸ਼ ਆ ਕਿਸੇ ਨੂੰ ਜਾਂ ਆਪਣੇ ਦੂਸਰਾ ਚਿਹਰੇ ਤੇ ਕਿੱਲ ਮੁਹਾਸੇ ਛਾਈਆਂ ਵਗੈਰਾ, ਉਹਦੇ ਤੋਂ ਵੀ ਬਾਇਓ ਐਨਜ਼ਾਈਮ ਜਿਹੜਾ ਜੀ ਉਹ ਵਰਤ ਕੇ ਆਪਾਂ ਜਿਹੜਾ ਹੈ ਬਾਜ਼ਾਰ ਦੇ ਵਿੱਚੋਂ ਬੇਲੋੜੀਆਂ ਜਿਹੜੀਆਂ ਆਪਾਂ ਮੈਡੀਸਨ ਲੈ ਕੇ ਜਿਹੜਾ ਆਪਾਂ ਆਪਣਾ ਜਿਹੜਾ ਉਹਦੇ ਸਾਈਡ ਇਫੈਕਟ ਦਾ ਤਾਂ ਅਸੀਂ ਫਾਇਦੇ ਦੀ ਇੱਕ ਗੱਲ ਸੋਚ ਲੈਣਾ, ਸਾਈਡ ਇਫੈਕਟ ਦਾ ਪਤਾ ਨਹੀਂ ਕਿਹੜੇ ਕਿਹੜੇ ਹੁੰਦੇ ਆ।
ਅੱਛਾ ਜੀ। ਹਾਂਜੀ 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 ਹਾਂਜੀ
ਤੇ ਜੇ ਅਸੀਂ ਇਹ ਕੁਦਰਤੀ ਚੀਜ਼ਾਂ ਵਰਤਾਂਗੇ ਤਾਂ ਉਹਦੇ ਤੋਂ ਸਾਈਡ ਇਫੈਕਟ ਵਾਲੀ ਗੱਲ ਤਾਂ ਇੱਕ ਪਾਸੇ ਰਹਿ ਜਾਂਦੀ ਆ, ਉਹਦੇ ਨਾਲ ਤੁਹਾਨੂੰ ਫਾਇਦੇ ਹੀ ਫਾਇਦੇ ਮਿਲਦੇ ਆ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਗੁਰਚੇਤ ਸਿੰਘ ਜੀ, ਜਿਹੜਾ ਤੁਸੀਂ ਬਾਇਓ ਐਨਜ਼ਾਈਮ ਤਿਆਰ ਕਰਦੇ ਹੋ ਉਹ ਕਿਸ ਪ੍ਰਕਿਰਿਆ ਨਾਲ ਤਿਆਰ ਕਰਦੇ ਹੋ ਸਰ? ਉਹ ਦੱਸੋਗੇ ਮਾੜਾ ਮੋਟਾ ਸਾਨੂੰ ਵੀ, ਉਹ ਕੀ ਪ੍ਰਕਿਰਿਆ ਹੈ?
ਇਹ ਜੀ ਅਸੀਂ ਜਿਸ ਪ੍ਰਕਿਰਿਆ ਦੇ ਨਾਲ ਤਿਆਰ ਕਰਦੇ ਹਾਂ ਉਹ ਸਾਰੀ ਪ੍ਰਕਿਰਿਆ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਦੇ ਹਾਂ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਵੈਸੇ ਜਿੰਨਾ ਵੀ ਬਾਇਓ ਐਨਜ਼ਾਈਮ ਤਿਆਰ ਹੁੰਦਾ ਹੈ ਉਹ ਜ਼ਿਆਦਾਤਰ ਤਾਂ ਜਿਹੜਾ ਹੈ ਉਹ ਫਲਾਂ ਦੇ ਛਿਲਕਿਆਂ ਤੋਂ ਕਰਦੇ ਆ, ਪਰ ਆਪਣੇ ਕੋਲ ਸਾਰਾ ਇਦਾਂ ਦਾ ਪ੍ਰਬੰਧ ਹੈ ਜੀ, ਆਪਾਂ ਜਿਹੜਾ ਹੈ ਫਲ ਦੇ ਛਿਲਕੇ ਨਹੀਂ, ਆਪਾਂ ਫਲ ਨੂੰ ਹੀ ਵਰਤਦੇ ਹਾਂ ਜੀ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਹੁਣ ਜਿਹੜਾ ਜੀ ਇੱਥੋਂ ਤਾਜ਼ੇ ਫਲ ਆਪਾਂ ਜਿਹੜੇ ਜੀ ਉਹ ਤੋੜਨੇ ਆ ਜੀ।
ਹਾਂਜੀ।
ਇਹ ਤਾਜ਼ੇ ਫਲ ਜਿਹੜੇ ਜੀ ਆਪਾਂ ਲੈ ਕੇ ਇਹ ਆਪਾਂ ਟੋਟਲੀ ਜਿਹੜੇ ਆ ਜੀ ਫਲ ਆਪਾਂ ਤਾਜ਼ੇ ਲੈਣੇ।
ਹਾਂਜੀ
ਇਹਦੇ 'ਚ ਤੁਸੀਂ ਜਿਹੜੇ ਖੱਟੇ ਫਲਾਂ ਦਾ ਤਿਆਰ ਕਰਨਾ, ਨਿੰਬੂ ਲੈ ਸਕਦੇ ਜੇ, ਮੌਸੰਮੀ ਲੈ ਸਕਦੇ ਜੇ, ਕਿੰਨੂ ਲੈ ਸਕਦੇ ਜੇ। ਇਹ ਆਪਾਂ ਇਸ ਢੰਗ ਦੇ ਨਾਲ ਜਿਹੜੇ ਆ ਜੀ ਆਪਾਂ ਫਲ ਜਿਹੜੇ ਆ ਇਹ ਲੈ ਲੈਣੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਚੱਲੀਏ ਜੀ ਉਸ ਵੱਲ?
ਹਾਂਜੀ ਹਾਂਜੀ, ਹੁਣ ਤੁਹਾਨੂੰ ਸਾਰੀ ਪ੍ਰਕਿਰਿਆ ਜਿਹੜੀ ਉਹ ਦੱਸਦੇ ਆ ਜੀ ਬਾਇਓ ਐਨਜ਼ਾਈਮ ਤਿਆਰ ਕਿਵੇਂ ਹੁੰਦਾ ਜੀ।
ਠੀਕ ਹੈ ਜੀ। ਹਾਂਜੀ ਗੁਰਚੇਤ ਸਿੰਘ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਤਾਜ਼ੇ ਫਲ ਲਏ ਆ ਜੀ, ਇਹਨਾਂ ਨੂੰ ਆਪਾਂ ਛੋਟੇ ਛੋਟੇ ਜਿਹੜੇ ਜੀ ਉਹ ਕੱਟ ਲੈਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਵੇਂ ਆਪਾਂ ਇਹਨੂੰ ਕੋਈ ਚਾਰ ਚਾਰ ਹਿੱਸੇ ਜਿਹੜੇ ਆ ਜੀ ਉਹ ਕਰ ਲਾਂਗੇ।
ਯਾਨੀ ਸਰ ਖੱਟੇ ਫਲ ਕੋਈ ਵੀ ਹੈ ਨਾ ਜੀ, ਕਿੰਨੂ, ਮੌਸਮੀ
ਖੱਟੇ ਫਲਾਂ ਦਾ ਜੇ ਆਪਾਂ ਬਣਾਉਣਾ ਤੇ ਉਹਦੇ ਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਨਿੰਬੂ ਜਾਤੀ ਦਾ ਕੋਈ ਵੀ ਜਿਹੜਾ ਇਹ ਫਲ ਲੈ ਸਕਦੇ ਜੀ।
ਲੈ ਸਕਦੇ ਹੋ। ਠੀਕ ਹੈ ਜੀ।
ਇਹਦੇ ਆਪਾਂ ਤਕਰੀਬਨ ਇਹਨਾਂ ਨੂੰ ਛੋਟੇ ਛੋਟੇ ਜਿਹੜੇ ਪੀਸ ਕਰ ਲਏ ਜੀ।
ਕਰ ਲਈ। ਠੀਕ ਹੈ ਜੀ।
ਇਹ ਪੀਸ ਕਰਨ ਤੋਂ ਬਾਅਦ ਜਿਹੜਾ ਜੀ ਇਹਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਜੀ, ਇਹਦਾ ਤਿਆਰ ਕਰਨ ਦਾ ਜਿਹੜਾ ਹੁੰਦੀ ਹੈ ਜੀ, ਉਹ ਆਪਾਂ ਇੱਕ ਤਿੰਨ ਤੇ ਦਸ ਦੀ ਅਨੁਪਾਤ ਨਾਲ ਇਹਨੂੰ ਜਿਹੜਾ ਤਿਆਰ ਕਰਨਾ ਹੁੰਦਾ ਜੀ।
ਠੀਕ ਹੈ, ਜਿਹੜਾ ਫਾਰਮੂਲਾ ਇਹਦਾ ਹੈ ਨਾ ਜੀ।
ਹਾਂਜੀ ਹਾਂਜੀ, ਇਹਦੇ 'ਚ ਆਪਾਂ ਮਤਲਬ ਜਿਹੜਾ ਜੀ ਗੁੜ, ਉਸ ਤੋਂ ਬਾਅਦ ਆਪਾਂ ਜਿਹੜੇ ਜਿਸ ਵੀ ਫਲ ਦਾ, ਜਿਸ ਸਮੱਗਰੀ ਦਾ ਬਣਾਉਣਾ ਹੈ, ਤੇ ਤੀਜੀ ਆਈਟਮ ਇਹਦੇ ਵਿੱਚ ਜਿਹੜਾ ਜੀ ਉਹ ਪਾਣੀ ਹੈ।
ਹਾਂਜੀ। ਗੁੜ, ਹਾਂਜੀ। ਹਾਂਜੀ।
ਸਰ, ਜਿਵੇਂ ਇੱਕ ਕਿਲੋ ਗੁੜ ਤੇ ਉਹਨੂੰ ਆਪਾਂ ਸਰ ਤਿੰਨ ਨਾਲ ਮਲਟੀਪਲਾਈ ਕਰਨਾ ਹੈ ਨਾ ਜੀ?
ਹਾਂ, ਉਹਨੂੰ ਉਹਨੂੰ ਮਤਲਬ ਤਿੰਨ ਨਾਲ ਮਲਟੀਪਲਾਈ ਕਰਤਾ ਜੀ, ਉਹ ਆਪਣੇ ਜਿਹੜਾ ਫਲਾਂ ਦੀ ਰੇਸ਼ੋ ਆ ਜਾਏਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਜੀ ਉਹਨੂੰ ਦਸ ਨਾਲ ਮਲਟੀਪਲਾਈ ਕਰ ਦਿਓ, ਉਹ ਤੁਹਾਡੇ, ਹਾਂਜੀ, ਗੁੜ ਨੂੰ ਜੀ, ਉਹ ਤੁਹਾਡੇ ਜਿਹੜੀ ਪਾਣੀ ਦੀ ਜਿਹੜੀ ਆ ਉਹ ਮਾਤਰਾ ਆ ਜਾਏਗੀ, ਰੇਸ਼ੋ ਆ ਜਾਏਗੀ।
ਗੁੜ ਨੂੰ ਜੀ, ਗੁੜ ਹੈ ਨਾ ਜੀ, ਗੁੜ ਗੁ- ਠੀਕ ਹੈ ਜੀ। ਰੇਸ਼ੋ ਆ ਜਾਏਗੀ ਜੀ। ਇਹ ਫਾਰਮੂਲਾ ਸਰ ਬਣਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਤਕਰੀਬਨ ਜਿਹੜਾ ਜ਼ਿਆਦਾਤਰ ਜਿਹੜੇ ਆ ਆਪਣੇ ਬਾਇਓ ਐਨਜ਼ਾਈਮ ਤਿਆਰ ਕਰਨ ਦੇ ਵਿੱਚ ਜ਼ਿਆਦਾਤਰ ਇਹੀ ਫਾਰਮੂਲਾ ਜਿਹੜਾ ਜੀ ਉਹ ਅਪਲਾਈ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕਈ ਜਗ੍ਹਾ ਤੇ ਜਿਹੜਾ ਜੀ ਫਾਰਮੂਲਾ ਸਾਨੂੰ ਥੋੜਾ ਬਹੁਤ ਕਿਸੇ ਸਮੱਗਰੀ ਦੇ ਵਿੱਚ ਬਦਲਣਾ ਵੀ ਪੈਂਦਾ ਜੀ।
ਠੀਕ ਹੈ ਜੀ।
ਹੁਣ ਆਪਾਂ ਇਸ ਢੰਗ ਦੇ ਨਾਲ ਜਿਹੜੇ ਆਪ ਜੀ ਆਪਾਂ ਫਲ ਕੱਟ ਲਏ ਜੀ।
ਹਾਂਜੀ।
ਫਲ ਕੱਟਣ ਤੋਂ ਬਾਅਦ ਜਿਹੜਾ ਜੀ ਆਪਾਂ ਇਹ ਹੁਣ ਆਪਾਂ ਇਸ ਕੈਨ ਦੇ ਵਿੱਚ ਜਿਹੜਾ ਜੀ ਆਪਾਂ ਜਿਹੜਾ ਬਾਇਓ ਐਨਜ਼ਾਈਮ ਜਿਹੜਾ ਜੀ ਉਹ ਤਿਆਰ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਜਿਹੜੇ ਆਪਾਂ ਫਲ ਕੱਟੇ ਸੀ ਉਹ ਆਪਾਂ ਇਸ ਜਿਹੜੇ ਆਪਾਂ ਡਰਮ ਦੇ ਵਿੱਚ, ਇਸ ਕੈਨ ਦੇ ਵਿੱਚ ਆਪਾਂ ਜੀ ਇਹ ਪਾ ਲੈਣੇ ਜੀ ਫਲ ਇਸ ਢੰਗ ਦੇ ਨਾਲ।
ਹਾਂਜੀ। ਠੀਕ ਹੈ ਸਰ।
ਬਾਕੀ ਜੇ ਤੁਹਾਡੇ ਕੋਲ ਕੈਨ ਖੁੱਲੇ ਮੂੰਹ ਵਾਲਾ ਹੋਵੇ ਤੇ ਹੋਰ ਵੀ ਜ਼ਿਆਦਾ ਵਧੀਆ।
ਸਰ, ਜਿਹੜਾ ਕੈਨ ਇਹਦੀ ਕਪੈਸਿਟੀ ਸਰ ਕਿੰਨੀ ਕੁ ਹੋਊਗੀ, ਕਿੰਨੇ ਲੀਟਰ ਦਾ can ਹੈ?
ਇਹ ਆਪਣਾ ਜੀ ਹੈਗਾ ਜੀ ਵੀਹ ਲੀਟਰ ਦਾ ਜੀ।
ਠੀਕ ਹੈ ਜੀ।
ਇਸ ਵੀਹ ਲੀਟਰ ਦੇ ਵਿੱਚ ਜਿਹੜਾ ਜੀ ਆਪਾਂ ਨੂੰ ਇੱਕ ਚੌਥਾਈ ਜਿਹੜਾ ਜੀ ਉਹ ਆਪਾਂ ਨੂੰ ਖਾਲੀ ਰੱਖਣਾ ਪੈਂਦਾ ਹੈ, ਕਿਉਂਕਿ ਜਦੋਂ ਇਹ ਬਾਇਓ ਐਨਜ਼ਾਈਮ ਤਿਆਰ ਹੁੰਦਾ ਨਾ, ਇਹਦੇ ਵਿੱਚ ਗੈਸ ਬਣਦੀ ਹੈ ਜੀ, ਤੇ ਉਹਦੇ ਵਾਸਤੇ ਜਿਹੜਾ ਜੀ ਆਪਾਂ ਨੂੰ ਇੱਕ ਚੌਥਾਈ ਹਿੱਸਾ ਜਿਹੜਾ ਜੀ ਇਹਦਾ ਖਾਲੀ ਰੱਖਣਾ ਪੈਂਦਾ।
ਠੀਕ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੇ ਵੀਹ ਲੀਟਰ ਦਾ ਤੇ ਸਮਝੋ ਤੁਸੀਂ ਇਹਦੇ ਵਿੱਚ ਸੋਲਾਂ ਲੀਟਰ ਜਿਹੜਾ ਜੀ ਤਿਆਰ ਕਰਨਾ ਜੀ, ਮਤਲਬ ਸੋਲਾਂ ਲੀਟਰ ਦੇ ਲਗਭਗ ਤੁਸੀਂ ਤਿਆਰ ਕਰਨਾ, ਜਿਹਦੇ ਚ ਹੁਣ ਆਪਾਂ ਤਕਰੀਬਨ ਜਿਹੜਾ ਜੀ ਉਹ ਇੱਕ ਕਿਲੋ ਗੁੜ ਤੇ ਤਿੰਨ ਕਿਲੋ ਜਿਹੜਾ ਜੀ ਆਪਾਂ ਖੱਟੇ ਫਲ, ਜਿਹਦੇ ਚ ਨਿੰਬੂ, ਕਿੰਨੂ, ਮਸੰਮੀ, ਉਸ ਤੋਂ ਬਾਅਦ ਜਿਹੜਾ ਜੀ ਆਪਾਂ ਇਹਦੇ ਵਿੱਚ ਤਕਰੀਬਨ ਦਸ ਕਿਲੋ ਜਿਹੜਾ ਜੀ ਉਹ ਪਾਣੀ ਪਾਵਾਂਗੇ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਇਹ ਸਾਰੀ ਸਮੱਗਰੀ ਜਿਹੜੀ ਇਸ ਢੰਗ ਦੇ ਨਾਲ ਆਪਣਾ ਜਿਹੜਾ ਜੀ ਉਹ ਬਾਇਓ ਐਨਜ਼ਾਈਮ ਜਿਹੜਾ ਜੀ ਉਹ ਤਿਆਰ ਹੋ ਜਾਏਗਾ ਜੀ।
ਤੇ ਸਰ ਗੁੜ ਦੀ ਕੁਆਂਟੀਟੀ ਤੁਸੀਂ ਕਿੰਨੀ ਦੱਸੀ ਜੀ?
ਗੁੜ ਇਹਦੇ ਵਿੱਚ ਜਿਹੜਾ ਜੀ ਉਹ ਤਿੰਨ ਕਿਲੋ ਪਾਵਾਂਗੇ ਜੀ, ਤਿੰਨ ਕਿਲੋ ਗੁੜ ਪਾਵਾਂਗੇ।
ਤਿੰਨ ਕਿਲੋ। ਠੀਕ ਹੈ ਜੀ।
ਤੇ ਇਹ ਤਕਰੀਬਨ ਜਿਹੜਾ ਜੀ ਤਿੰਨ ਮਹੀਨੇ ਦੇ ਵਿੱਚ ਇਹ ਜਿਹੜਾ ਪ੍ਰੋਸੈਸ ਆ ਇਹ ਕੰਪਲੀਟ ਹੋ ਜਾਂਦਾ ਹੈ।
ਠੀਕ ਹੈ।
ਤਿੰਨ ਮਹੀਨੇ ਦੇ ਵਿੱਚ ਜਿਹੜਾ ਉਹ ਬਾਇਓ ਐਨਜ਼ਾਈਮ ਜਿਹੜਾ ਉਹ ਤਿਆਰ ਹੋ ਜਾਂਦਾ ਹੈ, ਜਿਹਦੇ ਤੋਂ ਆਪਾਂ ਫਿਰ ਅੱਗੇ ਜਿਹੜੇ ਤੁਹਾਨੂੰ ਪ੍ਰੋਡਕਟ ਜਿਹੜੇ ਆ ਤੁਹਾਡੇ ਨਾਲ ਵੇਰਵਾ ਸਾਂਝਾ ਕੀਤਾ ਸੀ, ਉਹ ਆਪਾਂ ਸਾਰੇ ਜਿਹੜੇ ਆ ਜੀ ਉਹ ਤਿਆਰ ਕਰ ਸਕਦੇ ਆ ਜੀ।
ਹਾਂਜੀ। ਠੀਕ ਹੈ ਜੀ।